ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਤੁਹਾਨੂੰ ਆਪਾਂ ਗੋਲ ਬੈਂਗਣ ਬਣਾ ਕੇ ਦਿਖਾਵਾਂਗੇ ਜੋ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹ ਇੱਧਰ ਆਪਾਂ ਦੇਖੋ ਲੈ ਲਏ, ਇਹ ਕੋਲੇ ਹੀ ਸੀ, ਇਹਨਾਂ ਨੂੰ ਹੁਣ ਆਪਾਂ ਧੋ ਲਵਾਂਗੇ। ਦੇਖੋ ਇੱਧਰ ਆਪਾਂ ਧੋ ਕੇ ਇਹਨਾਂ ਨੂੰ ਰੱਖ ਲਿਆ ਹੈ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਕਟਿੰਗ ਤੁਹਾਨੂੰ ਵੀ ਆਪਾਂ ਦੱਸਦੇ ਹਾਂ ਕਿ ਇਸ ਤਰ੍ਹਾਂ ਕੀਤੀ ਸੀ। ਤੇ ਆਪਾਂ ਵਿਚਾਲੋਂ ਕੱਟ ਕੇ ਇਸ ਦੇ ਇਸ ਤਰ੍ਹਾਂ ਲੰਬੇ ਪੀਸ ਹੀ ਕੱਟ ਲਏ ਦੇਖੋ। ਤੇ ਆਪਾਂ ਇਹਨੂੰ ਨਾਲ ਦੀ ਨਾਲ ਪਾਣੀ ਵਿੱਚ ਹੀ ਪਾਉਂਦੇ ਰਵਾਂਗੇ। ਪਾਣੀ ਵਿੱਚ ਪਾਉਣ ਨਾਲ ਇਹ ਕਾਲੇ ਨਹੀਂ ਹੁੰਦੇ।
Think I can take this anymore. I might just, I just, I just, I just, I just break.
ਤੇ ਆਪਾਂ ਇਹਨਾਂ ਦੀ ਕਟਿੰਗ ਕਰ ਲਈ ਇਸ ਤਰ੍ਹਾਂ। ਇਹ ਆਪਾਂ ਲੰਬੇ ਸ਼ੇਪ ਵਿੱਚ ਹੀ ਕੱਟ ਕੀਤੇ ਸੀ ਦੋ ਪੀਸ ਕਰਕੇ। ਦੇਖੋ ਆਪਾਂ ਇਸ ਤਰ੍ਹਾਂ ਕੱਟ ਲਏ। ਹੁਣ ਇਹਨਾਂ ਨੂੰ ਆਪਾਂ ਪਾਣੀ ਵਿੱਚੋਂ ਬਾਹਰ ਕੱਢ ਲਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਸ ਤਰ੍ਹਾਂ ਕੱਟੇ ਆ। ਦੇਖੋ ਤੇ ਇੱਧਰ ਆਪਾਂ ਆਲੂ ਲੈ ਲਏ, ਆਲੂ ਵੀ ਆਪਾਂ ਲੰਬੇ ਸ਼ੇਪ ਵਿੱਚ ਹੀ ਕੱਟੇ ਆ। ਤੇ ਇੱਧਰ ਹਰੀਆਂ ਮਿਰਚਾਂ, ਲਸਣ ਤੇ ਪਿਆਜ਼ ਲੈ ਲਿਆ ਤੇ ਇਹਨਾਂ ਦੀ ਵੀ ਆਪਾਂ ਕਟਿੰਗ ਕਰ ਲਈ। ਤੇ ਦੇਖੋ ਆਪਣੀ ਸਬਜ਼ੀ ਦੀ ਕਟਿੰਗ ਹੋ ਚੁੱਕੀ ਹੈ। ਤੇ ਤੁਹਾਨੂੰ ਆਪਾਂ ਦੱਸਦੇ ਹਾਂ ਇਹਨਾਂ ਨੂੰ ਆਪਾਂ ਕਿਵੇਂ ਬਣਾਇਆ ਸੀ। ਇੱਧਰ ਕੜਾਈ ਵਿੱਚ ਆਪਾਂ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ ਸੀ, ਵਿੱਚ ਆਪਾਂ ਕੱਟੇ ਹੋਏ ਬੈਂਗਣ ਪਾ ਦਿੱਤੇ। ਤੇ ਆਪਾਂ ਇਹਨਾਂ ਨੂੰ ਇੱਕ ਪਾਸੇ ਰੱਖ ਕੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਤੇ ਹੁਣ ਇਹਨੂੰ ਆਪਾਂ ਇੱਕ ਇੱਕ ਕਰਕੇ ਇਹਨਾਂ ਦੇ ਆਪਾਂ ਪਾਸਾ ਇਸ ਪਲਟ ਲਵਾਂਗੇ। ਜਦੋਂ ਇਹ ਆਪਣਾ ਇੱਕ ਪਾਸਾ ਫਰਾਈ ਹੋ ਗਿਆ, ਦੇਖੋ ਆਪਾਂ ਸਾਰੇ ਹੀ ਬੈਂਗਣ ਇਸ ਤਰ੍ਹਾਂ ਹੀ ਕਰਾਂਗੇ। ਇੱਕ ਵਾਰੀ ਸਬਜ਼ੀ ਇਹ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਸਬਜ਼ੀ ਬਹੁਤ ਹੀ ਵਧੀਆ ਤੇ ਟੇਸਟੀ ਬਣੂਗੀ। ਤੁਸੀਂ ਉਂਗਲਾਂ ਹੀ ਚੱਟਦੇ ਰਹਿ ਜਾਓਗੇ, ਕਿੰਨੀ ਵਧੀਆ ਆਪਣੀ ਸਬਜ਼ੀ ਬਣੂਗੀ।
Just, just, just break.
ਦੇਖੋ ਆਪਾਂ ਇਸ ਤਰ੍ਹਾਂ ਦੂਸਰੇ ਪਾਸੇ ਵੀ ਸੇਕ ਲਏ। ਦੇਖੋ ਕਿੰਨੇ ਵਧੀਆ ਭੁੱਜ ਕੇ ਤਿਆਰ ਹੋ ਗਏ। ਇਹਨੂੰ ਆਪਾਂ ਹੁਣ ਕਿਸੇ ਪਲੇਟ ਵਿੱਚ ਕੱਢ ਲਵਾਂਗੇ ਸੇਕਣ ਤੋਂ ਬਾਅਦ।
ਦੇਖੋ, ਤੇ ਜਿਹੜਾ ਆਪਣਾ ਤੇਲ ਬਚ ਗਿਆ, ਉਹਦੇ ਵਿੱਚ ਆਪਣੇ ਕੱਟੇ ਹੋਏ ਪਿਆਜ਼, ਲਸਣ ਤੇ ਹਰੀਆਂ ਮਿਰਚਾਂ, ਉਹਨਾਂ ਨੂੰ ਭੁੰਨ ਲਵਾਂਗੇ। ਜੇ ਤੁਹਾਨੂੰ ਤੇਲ ਘੱਟ ਲੱਗਦਾ ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਪਾ ਸਕਦੇ ਹੋ।
Burden I can't carry.
ਤੇ ਆਪਾਂ ਅੱਗੇ ਵੀ ਤੇਲ ਜਾਂ ਘਿਓ ਘੱਟ ਲੈ ਕੇ ਹੀ ਇਹ ਸਬਜ਼ੀ ਬਣਾਉਂਦੇ ਆ। ਇਹਦੇ ਵਿੱਚ ਆਪਣੇ ਕੱਟੇ ਹੋਏ ਆਲੂ ਪਾ ਦੇਵਾਂਗੇ ਜਦੋਂ ਆਪਣੇ ਪਿਆਜ਼ ਭੁੱਜ ਗਏ, ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰਦੇ ਹੋਏ ਭੁੰਨ ਲਵਾਂਗੇ। ਇਹਦੇ ਵਿੱਚ ਹੁਣ ਆਪਾਂ ਨਮਕ ਅਤੇ ਹਲਦੀ ਨੂੰ ਮਿਕਸ ਕਰਾਂਗੇ ਤਾਂ ਕਿ ਨਮਕ ਆਪਣੇ ਆਲੂਆਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਆਲੂਆਂ ਵਿੱਚ ਕਰਾਰਾਪਣ ਆ ਜਾਵੇ। ਤੇ ਨਮਕ ਆਪਣਾ ਪਾਣੀ ਛੱਡੂਗਾ ਤਾਂ ਆਪਣੇ ਆਲੂ ਜਲਦੀ ਪੱਕ ਕੇ ਤਿਆਰ ਹੋਣਗੇ। ਇਹਨੂੰ ਹੁਣ ਆਪਾਂ ਦੋ ਮਿੰਟ ਵਾਸਤੇ ਘੱਟ ਗੈਸ ਤੇ ਢੱਕ ਕੇ ਪਕਾਵਾਂਗੇ।
I don't think I can take this anymore. I might just, I just, I just, I just,
ਦੇਖੋ, ਗੈਸ ਆਪਾਂ ਘੱਟ ਰੱਖ ਕੇ ਤੇ ਆਪਣੇ ਆਲੂ ਭਾਫ ਨਾਲ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਤੇ ਕਲਰ ਵੀ ਆਪਣੇ ਆਲੂਆਂ ਦਾ ਹਲਦੀ ਦਾ ਕਿੰਨਾ ਵਧੀਆ ਹੋਇਆ। ਦੇਖੋ, ਆਪਣੇ ਆਲੂ ਪੱਕ ਚੁੱਕੇ। ਇਹਦੇ ਵਿੱਚ ਆਪਾਂ ਫਰਾਈ ਕੀਤੇ ਹੋਏ ਬੈਂਗਣ ਪਾਵਾਂਗੇ, ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੇ ਆਲੂ ਬੈਂਗਣਾਂ ਦੀ ਰੈਸਪੀ ਕਿਹੋ ਜਿਹੀ ਲੱਗੀ। ਤੇ ਇਹਦੇ ਵਿੱਚ ਆਪਾਂ ਮਿਰਚਾਂ ਪਾਵਾਂਗੇ। ਮਿਰਚਾਂ ਆਪਾਂ ਹਰੀਆਂ ਵੀ ਪਾਈਆਂ ਸੀ, ਆਪਣੇ ਹਿਸਾਬ ਨਾਲ ਪਾਉਣਾ। ਇੱਧਰ ਆਪਾਂ ਧਨੀਆ ਪਾਊਡਰ, ਮਸਾਲਾ ਪਾਵਾਂਗੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਮਿਰਚਾਂ ਪਹਿਲਾਂ ਪੀਸੀਆਂ ਤਾਂ ਨਹੀਂ ਪਾਈਆਂ ਸੀ, ਆਪਣੀ ਸਬਜ਼ੀ ਸੜ ਜਾਂਦੀ, ਥੱਲੋਂ ਲੱਗ ਜਾਂਦੀ ਜੇ ਆਪਾਂ ਸੁੱਕੀ ਬਣਾਉਣੀ ਹੋਵੇ ਤਾਂ। ਆਪਾਂ ਬਾਅਦ ਵਿੱਚ ਹੀ ਮਸਾਲਾ ਅਤੇ ਮਿਰਚਾਂ ਐਡ ਕਰਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਇਹਨੂੰ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਭਾਫ ਨਾਲ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ ਤੇ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਆਪਣੇ ਆਲੂਆਂ ਵਿੱਚ। ਦੇਖੋ ਕਿੰਨਾ ਵਧੀਆ ਹੋ ਗਿਆ। ਤੇ ਗੈਸ ਆਪਾਂ ਘੱਟ ਕਰਕੇ ਹੀ ਪਕਾਈ ਸੀ ਸਬਜ਼ੀ ਇਹ, ਤੇ ਆਲੂ ਅਤੇ ਬੈਂਗਣ ਕਿੰਨੇ ਵਧੀਆ ਪੱਕ ਕੇ ਤਿਆਰ ਹੋਏ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਵਾਸਤੇ ਅੱਗੇ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਤੇ ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਸੀ।
I don't think I can take this just,
ਤੇ ਇਹ ਆਪਾਂ ਪਰੌਂਠੇ ਸਿੰਪਲ ਰੋਟੀ ਨਾਲ ਖਾ ਸਕਦੇ ਹਾਂ, ਆਪਾਂ ਦਹੀਂ ਜਾਂ ਲੱਸੀ ਨਾਲ ਲੈ ਸਕਦੇ ਹਾਂ। ਇਹ ਆਪਣੀ ਸੁੱਕੀ ਸਬਜ਼ੀ ਹੈ। ਇੱਕ ਵਾਰੀ ਇਹ ਰੈਸਪੀ ਆਲੂ ਬੈਂਗਣਾਂ ਦੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਵੀਡੀਓ ਲੱਗੇ ਵਧੀਆ ਲੱਗੇ, ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਸੁੱਕੀ ਸਬਜ਼ੀ ਆਲੂ ਬੈਂਗਣਾਂ ਦੀ ਕਿਹੋ ਜਿਹੀ ਲੱਗੀ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।